ਇਸ ਸਾਲ ਤੋਂ ਚੱਲ ਰਿਹਾ ਜਦੋਂ ਦੇ ਬਾਬਾ ਗੁਜਾਰ ਸਿੰਘ ਜੀ ਦੁਨੀਆ ਤੋਂ ਗਏ ਆ ਰਸਤਕ ਹੋਏ ਨੇ ਇਹ 23 ਵਰਸ਼ੀ ਅੱਜ 20 ਸਾਲ ਹੋ ਗਏ ਇਹਦਾ ਮੇਨ ਮਰਸ਼ੀ ਮਨਾਉਣ ਦਾ ਕਾਰਨ ਇਹ ਨਹੀਂ ਕਿ ਪਿਓਰ ਦੀ ਸ਼ੋਭਾ ਵਧਾਉਣੀ ਆ ਨਾ ਇਹਦਾ ਕਾਰਨ ਇਹ ਆ ਜਿਵੇਂ ਅਸੀਂ ਦਸਤਾਰ ਮੁਕਾਬਲੇ ਕੰਨਿਆਂ ਨੂੰ ਸੂਟ ਦੇਣੀ ਅਤੇ ਗੋਲ ਜਗ੍ਹਾ ਖੇਤਰ ਵਿੱਚ ਬਾਟ ਪੂਜਾ ਤੇ ਭਜਨ ਕਰਾਉਣਾ ਤੇ ਦਾਨ ਕਰਾਉਣਾ ਸਿਮਰਨ ਕਰਾਉਣਾ ਅਸੀਂ ਇਹਨਾਂ ਚੀਜ਼ਾਂ ਵਾਸਤੇ ਵਰਸ਼ੀ ਮਨਾਈ ਜਾਂਦੀ ਆ ਨਾ ਕੇ ਸ਼ੋਭਾ ਵਾਲੀ ਮਨਾਈ ਜਾਂਦੀ ਹੈ ਜੀ ਅਗਰ ਹੋਰ ਦੀ ਇਸ ਪਾਰਨਾਵੇਂ 81 101 13 ਸੂਟ ਕਰਨਿਆਂ ਨੂੰ ਤਕਸੀਮ ਕੀਤੇ ਨੇ ਜੀ 180 ਸਨੇਹ ਜੱਗ ਵਿੱਚ ਜੋ ਸੰਗਤਾਂ ਨੇ ਹਿੱਸਾ ਪਾਇਆ ਅਸੀਂ ਉਹਨੂੰ ਮਹਾਰਾਜ ਦੀ ਕਿਰਪਾ ਨਾਲ ਦਸਤਾਰ ਮੁਕਾਬਲੇ ਦੇ ਰੂਪ ਵਿੱਚ ਬੱਚਿਆਂ ਨੂੰ ਅੱਗੇ ਦਿੰਦੇ ਸੀ 52 100 ਰੁਪਏ ਇਨਾਮ 3100 ਰੁਪਏ ਦੂਜਾ ਨਾਮ ਇੱਜਾ 2100 ਅਸੀਂ ਵਧਾ ਕੇ ਸ਼ਰਧਾ ਦੇ ਮਤਾਬਕ ਬੱਚਿਆਂ ਨੂੰ ਮਾਣ ਦੇਣ ਖਾਤਰ ਇਹ ਲਾਲ ਚ ਕਹਿ ਲੋ ਜੇ ਮਾਣ ਕਹਿ ਲੋ ਜੇ ਪਿਆਰ ਕਹਿ ਲੋ ਵੀ ਦਸਤਾਰ ਸਜੋਣ 11000 ਪਹਿਲਾ ਨਾਮ 5500 ਦੂਜਾ ਨਾਮ ਤੀਜਾ 3100 ਕਰਤਾ ਅਗਲੇ ਸਾਲ ਤੋਂ ਅਸੀਂ ਉਪਰਾਲਾ ਇਹ ਕੀਤਾ ਪਹਿਲਾਂ ਤਾਂ ਦੂਜਾ ਉਪਰਾਲਾ ਸਾਡਾ ਇੱਕ ਹੀ ਆ ਨਾਮ ਜਪਣਾ ਤੇ ਜਪਾਣਾ ਸੇਵਾ ਕਰਨੀ ਤੇ ਕਰਾਨੀ ਬੱਚਿਆਂ ਦੀ ਕਿੰਨੀ ਲੋੜ ਹੈ ਜੀ ਗਿਆਨੀ ਜੀ ਬਹੁਤ ਅੰਧੇਰਾ ਤਾਂ ਦੇਖੋ ਜੀ ਅੰਧ ਵਿਸ਼ਵਾਸ ਆ ਅਜੇ ਪੋਤ ਲੋੜ ਬੇੜਾ ਚੱਕੰਦੀ ਹੈ ਇੱਕ ਰੁੱਕ ਤੇ ਇੱਕ ਕੁੱਕ ਦਿਆ ਕੁੱਕ ਚ ਧੀਆਂ ਮਾਰਨ ਦਾ ਦੋ ਕਿੰਨੇ ਅਜੇ ਛਾੜਰੇ ਲੋਕ ਪੜ ਲੈ ਕੇ ਆ ਗਏ ਨੇ ਐਜੂਕੇਟਿਡ ਬਣ ਗਏ ਨੇ ਪਰ ਅਜੇ ਉਹਨਾਂ ਦੇ ਵਿਚਾਰ ਹੋਹੀ ਨਹੀਂ ਸਿਰਫ ਵਿਚਾਰ ਹੋਹੀ ਨੇ ਉਪਦੇਸ਼ ਸਾਰਿਆਂ ਲਈ ਫਰਕਾਂ ਪਰ ਆਪਣੇ ਲਈ ਨਹੀਂ ਅਮਲ ਬਾਬਾ ਜੀ ਜਿਹੜਾ ਧਾਰਮਿਕ ਥਾਵਾਂ ਦੇ ਉੱਪਰ ਜਿਹੜੇ ਕਰਮ ਦੇ ਆ ਰਹੇ ਦੇਖੋ ਜੀ ਆਪਣਾ ਕੀਤਾ ਪਾਣਾ ਮਾਇਕੇ ਦੇ ਨਾਲ ਹੱਸਦਾ ਸੀ ਵੀ ਪੋਰਾ ਆਪਦਾ ਬਣਾਇਆ ਹੀ ਨਹੀਂ ਸਦੇਬ ਆਪਾਂ ਹੂੰ ਸੋ ਕਹਿਨ ਦਾ ਪਾਪ ਜਿਨੇ ਕੋਈ ਮਾਰੇ ਕਰਮ ਕਰਨੇ ਨਹੀਂ ਵਿਆਹ ਕਰਾਓ ਦੇ ਸਰਦਾ ਨਹੀਂ ਕਾਮ ਕਰੋਦ ਲੋਭ ਮੋਹ ਹੰਕਾਰ ਤੋਂ ਨਹੀਂ ਬਾਤ ਆਦ ਦੇ ਜਨਾਨੀ ਰੱਖੋ ਆਪਦੀ ਆ ਗੱਲਾਂ ਤੋਂ ਸਾਧੂਆਂ ਨੂੰ ਬਚਣਾ ਚਾਹੀਦਾ ਵੀ ਉਪਮਾ ਲੈਣ ਲਈ ਵਿਆਹ ਨਹੀਂ ਕਰਾਉਂਦੇ ਮੁਰਗੇ 55 ਸਾਲ ਦੇ ਹੋ ਕੇ ਗਲਤ ਕੰਮ ਦੇ ਸਿੱਟੇ ਨਿਕਲਦੇ ਨੇ ਇੱਦਾਂ ਮੈਂ ਮਾफी ਮੰਗਦਾ ਕੌਮ ਤੋਂ ਵੀ ਇਹ ਕੌਮ ਵਾਸਤੇ ਕਲੰਕ ਨੇ ਜਿਹੜੇ ਸਾਧ ਨਹੀਂ ਹੋ ਇਹ ਦੂਜੇ ਪਾਸੇ ਜਿਹੜਾ ਕਿ ਦਰਬਾਰ ਸਾਹਿਬ ਦੇ ਟੈਗ ਵੀ ਵੈਸੇ ਤੇ ਉਹ ਉਸ ਤੋਂ ਬਾਅਦ ਕੀ ਸੁਰੱਖਿਆ ਦੀ ਸਕਵੀਰ ਸਿੰਘ ਜੀ ਬਾਰੇ ਮੈਂ ਬੇਨਤੀ ਕਰਦਾ ਉਹ ਸੇਵਾਦਾਰ ਦੇ ਰੂਪ ਚ ਸੀ ਉਹ ਪਾਰਟੀ ਰੂਪ ਚ ਨਹੀਂ ਸੀ ਜੇ ਤਾਂ ਪਾਰਟੀ ਰੂਪ ਚ ਹੁੰਦਾ ਫਿਰ ਤਾਂ ਭਾਵੇਂ ਉਹਨੂੰ ਗੋਲੀ ਮਾਰ ਦਿੰਦਾ ਕੋਈ ਮੈਨੂੰ ਕੋਤਰਾਜ ਨਹੀਂ ਮੈਂ ਕਿਸੇ ਪਾਰਟੀ ਨਾਲ ਸੰਬੰਧਤ ਨਹੀਂ ਉਹ ਸੇਵਾਦਾਰ ਸੀ ਥੋੜੀ ਜੀ ਉਹ ਬੰਦੇ ਨੂੰ ਮੇਰੀ ਅਪੀਲ ਆ ਵੀ ਸੇਵਾ ਕਰਦੇ ਨੂੰ ਨਾ ਕੁਝ ਕਹਿੰਦਾ ਬਾੜੀ ਜ਼ਿੰਦਗੀ ਪਈ ਆ ਜਦੋਂ ਮਰਜ਼ੀ ਬਾਹਰ ਨਿਬੜਲਾ ਬਬੀ ਯੂਰ ਤੋਂ ਯੂਰ ਨਾਲ ਮੋਬਾਈਲ ਨਾਲ ਜੁੜਦੇ ਤੈਨੂੰ ਲੱਗਦਾ ਕਿ ਬਾਣੀ ਨਾਲ ਜੁੜੋ ਦੇਖੋ ਮੋਬਾਈਲ ਨਾਲ ਜੁੜੋ ਮੋਬਾਈਲ ਵਿੱਚ ਵੀ ਬਾਣੀ ਆ ਬੱਚਿਆਂ ਨੂੰ ਮੈਂ ਨਹੀਂ ਕਹਿੰਦਾ ਮੋਬਾਈਲ ਤੋਂ ਹਟ ਜਾਓ ਮੋਬਾਈਲ ਤੋਂ ਬੱਚਿਆਂ ਨੇ ਹਟਣਾ ਵੀ ਨਹੀਂ ਤਰੀਕਾ ਇਹ ਬਣਾਓ ਬੱਚਿਆਂ ਨੂੰ ਗੰਦ ਦਿਖਾਣੇ ਆਪਾਂ ਅਸ਼ੀਲਤਾ ਦਿਖਾਣੇ ਆ ਉਹਨਾਂ ਨੂੰ ਗੁਰਬਾਣੀ ਅਲ ਵੀ ਲਾਓ ਜਦੋਂ ਮਾਪਿਓ ਨੂੰ ਕਹਿੰਦੇ ਆ ਬੱਚਿਆਂ ਨੂੰ ਸੇਵਾ ਤੇ ਲਿਆਓ 사ਸੰਗ ਤੇ ਲਿਆਓ ਤਾਂ ਮਾਪੇ ਕਹਿੰਦੇ ਨੇ ਉਹਨਾਂ ਦੀ ਕਲਾਸ ਮਿਸ ਹੁੰਦੀ ਆ ਉਹ ਬਜ਼ੁਰਗ ਮਾਤਾ ਉਹ ਕਹਿੰਦੀ ਮੈਂ ਅਰਦਾਸਾਂ ਪਰਉਗੀ ਜਵਾਨ ਨੂੰ ਬੁੱਤ ਕਰੇ ਛੱਡ ਜਾਂਦੇ ਆ ਮੈਨੂੰ ਇਹ ਨਹੀਂ ਸਮਝ ਆਂਦੀ ਮਾਤਾ ਪਿਤਾ ਇਹ ਬੇਲੇ ਰੱਖੇ ਨੇ ਅਰਦਾਸਾਂ ਪਰਨ ਨੂੰ ਜਾਂ ਗੁਰੂ ਘਰ ਜਾਣ ਨੂੰ ਤੁਸੀਂ ਜੰਗ ਬੱਚੇ ਜਾਓ ਪਰਖ ਲਾਓ ਪਰਖ ਲੈ ਕੇ ਜੁੜੋ ਜੇ ਚੰਗਾ ਲੱਗਦਾ ਥਾਨ ਜੁੜੋ ਨਹੀਂ ਪਿੱਛੇ हट ਜਾਓ ਤੁਸੀਂ ਪਹਿਲੋਂ ਅੰਧ ਵਿਸ਼ਵਾਸ ਨੂੰ ਫਲਾਣੇ ਹੋ ਮੜ ਕੇ ਤੁਸੀਂ ਗੱਲਾਂ ਬਣਾਉਨੇ ਹੋ ਮਹਾਰਾਜ ਸਾਹਿਬ ਬਾਪੂ ਜੀ ਦੀ ਵਰਸੇ ਹਾਂਜੀ ਮਹਾਰਾਜ ਬਾਪੂ ਜੀ ਦੀ ਵਰਸੇ ਕੋਈ ਖੂਬ ਸਨ ਦੇਣਾ ਇੱਕ ਮਿੰਟ ਮੈਨੂੰ ਸੁਣ ਲੈ ਗੱਲ ਹਾਂਜੀ ਬਾਪੂ ਜੀ ਦੀ ਵਰਸੇ ਉੱਤੇ ਬੈਠੇ ਕੋ ਮੇਰੀ ਇੱਕੋ ਬੇਨਤੀ ਆ ਜੀ ਮਹਾਰਾਜ ਵੀ ਪਾਠ ਕਰੋ ਬੱਚਿਆਂ ਨੂੰ ਸਿੱਧੇ ਰਾਹ ਪਾਓ ਉਪਦੇਸ਼ ਇਹ ਦਿਓ ਵੀ ਮਾਂ-ਬਾਪ ਦੀ ਰਿਸਪੈਕਟ ਪਹਿਲਾਂ ਘਰੋਂ ਸਿੱਖੋ ਜੀ ਜੀ ਮਾਂ-ਬਾਪ ਦਾ ਨਹੀਂ ਬਣਿਆ ਉਹ ਸੰਤਾਂ ਦਾ ਵੀ ਨਹੀਂ ਬਣਨਾ ਮੇਰੀ ਬੇਨਤੀ ਆ ਮਾਂ-ਬਾਪ ਦੀ ਸੇਵਾ ਚ ਲੱਭੋ ਰੱਬ ਦੇਰਿਆਂ ਚ ਨਾ ਲੱਭੋ ਬਾਈ ਜੀ